ਰਾਜਾ ਨਿਹਾਲ ਸਿੰਘ ਸੀ ਨਾ, ਜਿਹਨੇ ਇਹ ਸ਼ੁਰੂ ਕੀਤਾ ਸੀ ਬਣਾਉਣਾ ਘੰਟਾ ਘਰ, ਉਹਨੂੰ ਮੋਤੀਆਂ ਦਾ ਰਾਜਾ ਕਿਹਾ ਜਾਂਦਾ ਸੀ। ਦੁਨੀਆ ਦੇ ਸਭ ਤੋਂ ਖੂਬਸੂਰਤ ਮੋਤੀ ਰਾਜਾ ਨਿਹਾਲ ਸਿੰਘ ਕੋਲੇ ਹੁੰਦੇ ਸੀਗੇ। ਜਿਹੜਾ ਰੂਸ ਦਾ ਜਾਰ ਹੁੰਦਾ ਸੀ ਨਾ, ਉਹ ਕਹਿੰਦਾ ਸੀ ਮੈਥੋਂ ਸੱਠ ਲੱਖ ਰੁਪਈਆ ਲੈ ਲਓ ਉਹਨਾਂ ਵੇਲਿਆਂ ਦੇ ਵਿੱਚ ਤੇ ਮੈਨੂੰ ਆ ਸਾਰੇ ਮੋਤੀ ਦੇ ਦੇ। ਤੇ ਰਾਜਾ ਨਿਹਾਲ ਸਿੰਘ ਕਹਿੰਦਾ ਸੀ ਨਾ ਭਰਾਵਾ, ਆਪਾਂ ਨਹੀਂ ਦੇਣੇ। ਮਤਲਬ ਉਹਨੇ ਕੋਰਾ ਜਵਾਬ ਦਿੱਤਾ ਸੀ ਸੱਠ ਲੱਖ, ਕਿਉਂਕਿ ਇਹਨੂੰ ਖੂਬਸੂਰਤੀ ਦੇ ਸ਼ੌਂਕ ਸੀਗਾ ਵੀ ਮੋਤੀਆਂ ਦਾ। ਜਿਹੜਾ ਰਾਜਾ ਨਿਹਾਲ ਸਿੰਘ ਸੀ ਨਾ, ਦੱਸਿਆ ਜਾਂਦਾ ਵੀ ਇਹ ਵਿਆਹਿਆ ਸੀਗਾ ਰਾਏਬਰੇਲੀ ਦੇ ਵਿੱਚ, ਤੇ ਰਾਏਬਰੇਲੀ ਦੇ ਵਿੱਚ ਕਿਹਾ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਕੋਈ ਉੱਥੇ ਵੰਸ਼ ਰਹਿੰਦੀ ਸੀ, ਉਸ ਪਰਿਵਾਰ 'ਚ ਵਿਆਹ ਹੋਇਆ ਸੀ ਹਰਬੰਸ ਕੌਰ ਨਾਲ। ਇਹ ਹੋਰ ਵੀ ਖੋਜ ਦਾ ਵਿਸ਼ਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਉਸ ਖਾਨਦਾਨ ਦੇ ਵਿੱਚ ਰਾਜਾ ਨਿਹਾਲ ਸਿੰਘ ਵਿਆਹਿਆ ਗਿਆ ਸੀਗਾ। ਇਹ ਵੱਡੀ ਗੱਲ ਆ ਹਨਾ। ਮਤਲਬ ਮੈਨੂੰ ਇਉਂ ਲੱਗਦਾ ਵੀ ਇਸ ਰਿਆਸਤ Dholpur riasat ਦਾ ਸੰਬੰਧ ਜ਼ਿਆਦਾਤਰ ਪੰਜਾਬੀਆਂ ਨਾਲ ਰਿਹਾ ਵਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਰਾਜਸਥਾਨ ਦੀ Dholpur riasat 'ਚ ਪਹੁੰਚ ਚੁੱਕਿਆ ਵਾਂ। ਅਠਾਰਾਂ ਸੌ ਅੱਸੀ ਦਾ ਬਣਿਆ ਹੋਇਆ ਘੰਟਾ ਘਰ ਤੁਸੀਂ ਵੇਖ ਰਹੇ ਹੋ। ਡੇਢ ਸੌ ਫੁੱਟ ਉੱਚਾ ਇਹ ਘੰਟਾ ਘਰ ਆ। ਤਕਰੀਬਨ ਬਾਰਾਂ ਦਰਵਾਜ਼ੇ ਆ ਇਹਦੇ ਥੱਲੇ ਵਾਲੇ ਪਾਸੇ, ਪਰ ਹੁਣ ਇਹਦਾ ਵਜੂਦ ਖਤਰੇ ਦੇ ਵਿੱਚ ਆ। ਇਹ ਮਹਾਰਾਜਾ ਨਿਹਾਲ ਸਿੰਘ ਜੀ ਨੇ ਬਣਵਾਇਆ ਸੀਗਾ। ਮਤਲਬ ਪੰਜਾਬ ਦੇ ਨਾਲ ਵੀ ਇਹਦਾ ਇਤਿਹਾਸ ਜੁੜਦਾ ਵਾ। ਉਹ ਕਿਵੇਂ ਜੁੜਦਾ ਵਾ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਬਹੁਤ ਖੂਬਸੂਰਤ ਆਲੀਸ਼ਾਨ। ਹੁਣ ਇਹਦੇ ਵਿੱਚ ਕੀ ਆ ਕਿ ਪਿੱਪਲ ਵਗੈਰਾ ਉੱਗ ਚੁੱਕੇ ਆ, ਘੜੀਆਂ ਵਗੈਰਾ ਤਾਂ ਵਾਲੀਆਂ ਖਸਤਾ ਹਾਲਤ 'ਚ ਹੋ ਚੁੱਕੀਆਂ ਵਾ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਮੈਂ ਦੱਸਦੇ ਹਾਂ, ਬੇਹੱਦ ਖਾਸ ਸੀਗਾ ਤੇ ਅਠਾਰਾਂ ਸੌ ਅੱਸੀ 'ਚ ਬਣਨਾ ਸ਼ੁਰੂ ਹੋਇਆ ਸੀ ਤੇ ਉੱਨੀ ਸੌ ਦਸ ਦੇ ਕਰੀਬ ਰਾਜਾ ਰਾਮ ਸਿੰਘ ਦੇ ਸਮੇਂ ਪੂਰਾ ਹੋਇਆ ਸੀਗਾ। ਇਹਦੀਆਂ ਅੱਠ ਮੰਜ਼ਿਲਾਂ ਇਮਾਰਤਾਂ ਵਾ, ਛੇਵੀਂ ਮੰਜ਼ਿਲਾਂ ਤੇ ਚਾਰੇ ਦਿਸ਼ਾਵਾਂ 'ਚ ਮਤਲਬ ਘੜੀਆਂ ਲੱਗੀਆਂ ਹੋਈਆਂ ਵਾ, ਤੇ ਇਸ ਦੀਆਂ ਇੱਕ ਸੌ ਪੱਚੀ ਘੁਮਾਵਦਾਰ ਪੌੜੀਆਂ, ਇਹਦੇ ਪੌੜੀਆਂ ਨਾ ਇੱਕ ਸੌ ਪੱਚੀ ਤਾਂ ਪੌੜੀਆਂ ਚੜ੍ਹਦੀਆਂ ਇਹਨੂੰ। ਇਹਦੀ ਘੰਟਾ ਘਰ ਦੀ ਜਿਹੜਾ ਪੈਂਡੂਲਮ ਆ ਇਸ ਘੜੀਆਂ ਦੇ ਵਿੱਚ ਕਹਿੰਦੇ ਸੌ ਕਿਲੋਗ੍ਰਾਮ ਦਾ ਵਾ, ਜੋ ਹਥੌੜਾ ਵੱਜਦਾ ਨਾ ਉਹ ਪੰਜ ਕਿਲੋ ਦਾ ਵਾ। ਤੇ ਇਸ ਘੜੀ ਨੂੰ ਬਣਾਉਣ ਦਾ ਜਿਹੜਾ ਨਿਰਮਾਣ ਸੀਗਾ, ਇੰਗਲੈਂਡ ਦੀ ਜ਼ਿਲੇਟ ਐਂਡ ਜਾਨਸਨ ਕਰੋਡਾਨ ਕੰਪਨੀ ਸੀਗੀ, ਉਸ ਨੇ ਇਹਦਾ ਨਿਰਮਾਣ ਕੀਤਾ ਸੀਗਾ। ਆਜੋ ਇੱਧਰਲੇ ਪਾਸੇ ਚੱਲ ਗਏ। ਕਾਫੀ ਖੂਬਸੂਰਤ ਸੀ ਜਿੰਨਾ ਵੇਲੇ, ਕਿਉਂਕਿ ਇਹਦੀ ਆਵਾਜ਼ ਸੁਣੇ ਦੱਸਿਆ ਜਾਂਦਾ ਨਾ ਵੀਹ ਵੀਹ ਮੀਲ ਤੱਕ ਸੁਣਦੀ ਸੀਗੀ, ਕਿਉਂਕਿ ਉਦੋਂ ਪ੍ਰਦੂਸ਼ਣ ਨਹੀਂ ਸੀ ਹੁੰਦਾ, ਤਾਂ ਇਸੇ ਕਰਕੇ ਜਿਹੜੀ ਆਵਾਜ਼ ਸੀ ਇਹਦੀ ਬਹੁਤ ਦੂਰ ਤੱਕ ਜਾਂਦੀ ਸੀ। ਹੁਣ ਤਾਂ ਕੰਨ ਪਾਈ ਨਹੀਂ ਸੁਣਦੀ, ਇੱਥੋਂ ਤੱਕ ਉੱਥੇ ਆਵਾਜ਼ ਨਹੀਂ ਜਾਂਦੀ ਬੰਦੇ ਦੀ। ਤਾਂ ਇਹ ਕਾਫੀ ਮਤਲਬ ਉਹਨਾਂ ਵੇਲਿਆਂ ਦੇ ਵਿੱਚ ਵੱਡੀ ਸਹੂਲਤ ਸੀਗੀ ਘੰਟਾ ਘਰ ਬਣਨਾ। ਤੇ ਰਾਜਾ ਰਾਮ ਸਿੰਘ ਬਾਰੇ ਵੀ ਜ਼ਿਕਰ ਕਰਾਂਗੇ। ਜਿਹੜਾ ਰਾਜਾ ਨਿਹਾਲ ਸਿੰਘ ਸੀਗਾ, ਇਹਨੂੰ ਮੋਤੀਆਂ ਦਾ ਰਾਜਾ ਕਿਹਾ ਜਾਂਦਾ ਸੀ। ਉਹ ਕਿਉਂ ਕਿਹਾ ਜਾਂਦਾ ਸੀ, ਆਜੋ ਅੱਗੇ ਜਾ ਕੇ ਦੱਸਦਾ। ਦਰਸ਼ਕੋ, ਇਹ ਜਿਹੇ ਨਾ ਬਾਰਾਂ ਦਰਵਾਜ਼ੇ ਆ ਇਸ ਘੰਟਾ ਘਰ ਦੇ, ਲਾਲ ਪੱਥਰ ਦਾ ਹੀ ਬਣਿਆ ਹੋਇਆ ਵਾ। ਲਾਲ ਪੱਥਰ ਧੌਲਪੁਰ ਦੀ ਖਾਸੀਅਤ ਆ। ਦਿੱਲੀ ਦਾ ਤਾਂ ਆ, ਆ ਕਹਿ ਸਕਦੇ ਲਾਲ ਕਿਲਾ, ਆਗਰੇ ਦਾ ਲਾਲ ਕਿਲਾ ਤੇ ਪਾਰਲੀਮੈਂਟ, ਰਾਸ਼ਟਰਪਤੀ ਭਵਨ, ਸਾਰਾ ਲਾਲ ਪੱਥਰ ਇੱਥੋਂ ਧੌਲਪੁਰ ਦੇ ਪੱਥਰ ਦੇ ਨਾਲ ਹੀ ਬਣਿਆ ਹੋਇਆ ਵਾ। ਗੋਪੀ ਵੀਰੇ, ਮਾੜਾ ਜਿਹਾ ਨੇੜੇ ਕਰਕੇ ਦਿਖਾਓਗੇ ਇਹਨੂੰ?
ਆਹ ਦੇਖੋ ਕਿ ਹਿਸਾਬ ਕਿਤਾਬ ਹੁਣ ਨਾ ਗਾਈਆਂ ਇੱਥੇ ਖੜਦੀਆਂ ਕਰਕੇ ਸਮਝ ਲਾ ਕੇ ਗੰਦ ਪਿਆ ਹੋਇਆ ਥੱਲੇ ਵਾਲੇ ਪਾਸੇ, ਥੱਲੋਂ ਪਾਸੋਂ ਆਪਾਂ ਨਹੀਂ ਦਿਖਾਵਾਂਗੇ ਕਿਉਂਕਿ ਹਨਾ। ਆਹ ਦੇਖੋ ਅੰਦਰਲੇ ਪਾਸੋਂ ਇੰਨਾ ਖੂਬਸੂਰਤ ਹੁੰਦਾ ਸੀਗਾ ਤੇ ਪੌੜੀਆਂ ਵਗੈਰਾ ਇਹਦੀਆਂ ਕਾਫੀ ਟੁੱਟ ਚੁੱਕੀਆਂ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਇਸ ਕਿਸਮ ਦਾ ਇਹ ਅੰਦਰੋਂ ਬਣਿਆ ਹੋਇਆ ਲਾਲ ਪੱਥਰ ਦਾ। ਜਿਹੜਾ ਰਾਜਾ ਨਿਹਾਲ ਸਿੰਘ ਸੀ ਨਾ, ਜਿਹਨੇ ਇਹ ਸ਼ੁਰੂ ਕੀਤਾ ਸੀ ਬਣਾਉਣਾ ਘੰਟਾ ਘਰ, ਉਹਨੂੰ ਮੋਤੀਆਂ ਦਾ ਰਾਜਾ ਕਿਹਾ ਜਾਂਦਾ ਸੀ। ਦੁਨੀਆ ਦੇ ਸਭ ਤੋਂ ਖੂਬਸੂਰਤ ਮੋਤੀ ਰਾਜਾ ਨਿਹਾਲ ਸਿੰਘ ਕੋਲੇ ਹੁੰਦੇ ਸੀਗੇ। ਜਿਹੜਾ ਰੂਸ ਦਾ ਜਾਰ ਹੁੰਦਾ ਸੀ ਨਾ, ਉਹ ਕਹਿੰਦਾ ਸੀ ਮੈਥੋਂ ਸੱਠ ਲੱਖ ਰੁਪਈਆ ਲੈ ਲਓ ਉਹਨਾਂ ਵੇਲਿਆਂ ਦੇ ਵਿੱਚ ਤੇ ਮੈਨੂੰ ਆਹ ਸਾਰੇ ਮੋਤੀ ਦੇ ਦੇ। ਤੇ ਰਾਜਾ ਨਿਹਾਲ ਸਿੰਘ ਕਹਿੰਦਾ ਸੀ ਨਾ ਭਰਾਵਾ ਆਪਾਂ ਨਹੀਂ ਦੇਣੇ। ਮਤਲਬ ਉਹਨੇ ਕੋਰਾ ਜਵਾਬ ਦਿੱਤਾ ਸੀ ਸੱਠ ਲੱਖ, ਕਿਉਂਕਿ ਇਹਨੂੰ ਖੂਬਸੂਰਤੀ ਦੇ ਸ਼ੌਂਕ ਸੀਗਾ ਵੀ ਮੋਤੀਆਂ ਦਾ। ਇਸੇ ਕਰਕੇ Dholpur riasat ਦੇ ਵਿੱਚ ਆਪਾਂ Dholpur riasat ਦੇ ਜੋ ਮਹਾਰਾਜਾ ਨਾਭਾ ਰਿਆਸਤ ਦੇ ਵਿੱਚ ਮਹਾਰਾਜਾ ਪ੍ਰਤਾਪ ਸਿੰਘ ਹੋਏ ਆ, ਉਹਨਾਂ ਦਾ ਉਹਨਾਂ ਦਾ ਬੇਟਾ ਇਸ ਰਿਆਸਤ ਵਾਲੇ ਮਤਲਬ ਆਹ ਰਾਜਾ ਨੇ ਮਤਲਬ ਉਹਨਾਂ ਨੂੰ ਕਿਹਾ ਸੀ ਕਿ ਗੋਦ ਲਿਆ ਸੀਗਾ ਤੇ ਉਹ ਫਿਰ ਵਿਆਹਿਆ ਸੀਗਾ ਆਪਣਾ ਵਸੁੰਧਰਾ ਰਾਜੇ ਨੂੰ। ਵਸੁੰਧਰਾ ਰਾਜੇ ਰਹੀ ਆ ਰਾਜਸਥਾਨ ਦੀ ਮੁੱਖ ਮੰਤਰੀ। ਮਤਲਬ ਇਹ ਪੰਜਾਬ ਦੇ ਪੁੱਤਰ ਨੂੰ, ਨਾਭਾ ਰਿਆਸਤ ਦੇ ਪੁੱਤਰ ਨੂੰ ਇਹਨਾਂ ਨੇ ਗੋਦ ਲਿਆ ਸੀ, ਉਹਦਾ ਮਤਲਬ ਇੱਥੋਂ ਦਾ ਰਾਜਾ ਰਿਹਾ ਸੀਗਾ। ਹੁਣ ਗਾਂਹ ਪੀੜ੍ਹੀ ਅੱਗੇ ਚੱਲ ਹੀ ਰਹੀ ਆ ਤੇ ਮਤਲਬ ਬਹੁਤ ਖੂਬਸੂਰਤ ਆ। ਇਹ ਰਾਜਾ ਰਾਮ ਸਿੰਘ ਦੇ ਵੇਲੇ ਪੂਰਾ ਹੋਇਆ ਸੀਗਾ। ਆਹ ਤੁਹਾਨੂੰ ਦੱਸ ਦਿੰਦੇ ਇਹਦਾ ਹੋਰ ਵੀ ਆਪਾਂ ਇਤਿਹਾਸ ਦੱਸਦੇ ਹਾਂ। ਆਹ ਮੈਂ ਮਾੜਾ ਜਿਹਾ ਦਿਖਾ ਦਿਆਂ ਤੁਹਾਨੂੰ ਵੀ ਇਹ ਹਿਸਾਬ ਕਿਤਾਬ ਦੇ ਡਿਜ਼ਾਈਨ ਪਾਏ ਹੋਏ ਆ। ਦੇਖੋ ਛੱਤਾਂ ਨਹੀਂ ਡਿੱਗੀਆਂ, ਕੰਧਾਂ ਨਹੀਂ ਡੋਲੀਆਂ, ਬਸ ਇੱਥੋਂ ਦੇ ਸਾਂਭਣ ਵਾਲੇ ਬੰਦੇ ਡੋਲ ਗਏ। ਮਤਲਬ ਜਿਹੜੇ ਵਸਨੀਕ ਇੱਥੋਂ ਵਸਿੰਦੇ ਸੀ ਨੇੜੇ ਤੇੜੇ ਦੇ, ਉਹ ਸਾਂਭ ਨਾ ਪਾਏ, ਪ੍ਰਸ਼ਾਸਨ ਸਾਂਭ ਨਾ ਪਾਇਆ। ਤੇ ਇੰਨੀ ਵਧੀਆ ਯਾਰ ਖਾਸ ਕਿੰਨੀ ਜਗ੍ਹਾ ਹਨਾ, ਕਮਾਲ ਦੀ ਹੈਰੀਟੇਜ ਆ, ਤੇ ਇੱਥੇ ਖਿਲਾਰਿਆ ਗੋਹਾ ਪਿਆ ਹਨਾ। ਆਹ ਮਾੜੀ ਗੱਲ। ਇੱਧਰਲੇ ਪਾਸੇ ਆਇਓ ਮਾੜਾ ਜਿਹਾ ਦੇਖੀਏ ਚੜ੍ਹ ਕੇ, ਕੁੱਪੀ ਵੀਰੇ ਆਇਓ। ਆ ਆ ਡਾਟਾਂ ਪਾਈਆਂ ਹੋਈਆਂ ਨੇ, ਡਾਟਾਂ ਪਾਈਆਂ ਹੋਈਆਂ ਨੇ ਹਨਾ। ਆਹ ਕਹਿ ਡਾਟ ਨੂੰ ਮਤਲਬ ਡਿਜ਼ਾਈਨ ਨਜ਼ਰ ਆਉਣਗੇ ਤੁਹਾਨੂੰ। ਤਾਂ ਇਹ ਤੋਂ ਬਿਨਾਂ ਆਹ ਇਹ ਸਲੇਟਾਂ ਨੇ, ਇਹ ਆਮ ਤੌਰ ਤੇ ਪੰਜਾਬੀਆਂ ਦੇ ਘਰਾਂ 'ਚ ਆਮ ਤੌਰ ਤੇ ਪਾਈਆਂ, ਜਿਹੜੇ ਤਕੜੇ ਘਰ ਸੀ ਉਸ ਸਮੇਂ ਦੇ, ਇਹ ਲੈਂਟਰ ਵਾਲਾ ਕੰਮ ਹੀ ਸੀਗਾ, ਉਸ ਸਮੇਂ ਇਹ ਪਾਈਆਂ ਜਾਂਦੀਆਂ ਸੀ। ਆਹ ਜਿੰਦਾ ਲੱਗਿਆ ਹੋਇਆ ਵਾ, ਇੱਥੋਂ ਦੇ ਅੰਦਰ ਚੜ੍ਹਿਆ ਜਾਂਦਾ ਸੀਗਾ। ਆ ਜਾਓ ਇੱਧਰਲੇ ਪਾਸੇ। ਤੇ ਆਹ ਮਤਲਬ ਕਾਫੀ ਬਾਰਾਂ ਗੇਟ ਦੱਸੇ ਜਾਂਦੇ ਇਹਦੇ ਨਾਲ ਦੇ, ਜਿਹੜੇ ਕਿ ਇਸ ਘੰਟਾ ਇਹ ਚੂਨੇ ਦਾ ਬਣਿਆ ਹੋਇਆ ਵਾ। ਆਹ ਸਾਰਾ ਚੂਨਾ ਲੱਗਿਆ ਹੋਇਆ ਵਾ ਤੇ ਵਿੱਚ ਸਾਰਾ ਇਹਦੇ ਪੱਥਰ ਵਰਤਿਆ ਗਿਆ ਵਾ ਤੇ ਬਾਹਰਲੇ ਪਾਸੇ ਡਿਜ਼ਾਈਨਿੰਗ ਲਾਲ ਪੱਥਰ ਦੇ ਨਾਲ ਕੀਤੀ ਗਈ ਆ।
ਪ੍ਰਸ਼ਾਸਨ ਦੀ ਕਮੀ ਹੈ।
ਪ੍ਰਸ਼ਾਸਨ ਦੀ ਕਮੀ ਆ ਤੇ ਅਦਰਵਾਈਜ਼ ਬਹੁਤ ਹਜੇ ਵੀ ਸਾਂਭ ਲਿਆ ਜਾਵੇ, ਡੋਲ ਹਿੱਲਿਆ ਨਹੀਂ, ਇਹ ਹੱਲਿਆ ਨਹੀਂ ਗਿਆ, ਪੂਰਾ ਕਮਾਲ ਦਾ ਤੇ ਬਹੁਤ ਸੋਹਣਾ ਸਥਾਨ ਆ ਇਹ। ਤੁਸੀਂ ਵੀ ਆ ਸਕਦੇ ਹੋ Dholpur riasat ਦੇ ਵਿੱਚ, ਬਹੁਤ ਕੁਝ ਦੇਖਣ ਯੋਗ ਆ। ਨੈਰੋ ਗੇਜ ਲਾਈਨ ਉਹਦਾ ਪੱਟਤੀ ਆ, ਪੁਰਾਣਾ ਸਟੇਸ਼ਨ ਹੈਗਾ ਵਾ, ਮਚਕੁੰਡ ਗੁਰਦੁਆਰਾ ਸਾਹਿਬ ਹੈਗਾ ਵਾ ਜਿੱਥੇ ਕਿ ਸ਼ੇਰ ਦਾ ਸ਼ਿਕਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਕੀਤਾ ਸੀ। ਤੇ ਇੱਥੋਂ ਬਿਨਾਂ ਤੁਹਾਨੂੰ ਮੈਂ ਦੱਸ ਦਿਆਂ, ਚੰਬਲ ਡਾਕੂਆਂ ਦਾ ਗੜ੍ਹ ਹੈਗਾ ਵਾ, ਸ਼ੇਰਗੜ੍ਹ ਕਿਲ੍ਹਾ ਹੈਗਾ ਵਾ।
ਤੇ ਕੋਠੀ ਹੈਗੀ ਆ ਵਣ ਵਿਹਾਰ ਕੋਠੀ, ਜਿੱਥੇ ਇਹ ਤੋਂ ਬਿਨਾਂ ਤਲ ਸ਼ਾਹੀ ਤਲਾਬ ਹੈਗਾ ਵਾ। ਬਹੁਤ ਸਾਰੀਆਂ ਖੂਬਸੂਰਤ ਥਾਵਾਂ ਇੱਥੇ ਹੈਗੀਆਂ ਵਾ। ਇੱਧਰ ਆਗਰਾ ਰਹਿ ਗਿਆ ਪਰਲੇ ਪਾਸੇ, ਉੱਥੇ ਗੁਰਦੁਆਰਾ ਸਾਹਿਬ ਆ ਗੁਰੂ ਕਾ ਤਾਲ, ਉੱਥੋਂ ਹੁੰਦੇ ਤੁਸੀਂ ਧੌਲਪੁਰ ਵੀ ਘੁੰਮ ਸਕਦੇ ਹੋ। ਬਰਸਾਤਾਂ ਦਾ ਮੌਸਮ ਵੀ ਵਧੀਆ ਏ, ਬਰਸਾਤਾਂ ਦੇ ਮੌਸਮ 'ਚ ਆਇਆ ਵਾ, ਮੀਂਹ ਪੈ ਜਾਂਦੇ ਆ, ਵਾਦੀਆਂ ਵਧੀਆ ਹੋ ਜਾਂਦੇ, ਝਰਨੇ ਫੁੱਟਦੇ ਆ। ਬਹੁਤ ਸੇਫ ਏਰੀਆ ਵਾ ਰਾਜਸਥਾਨ। ਤਿੰਨ ਸਟੇਟਾਂ ਦਾ ਬਾਰਡਰ ਲੱਗਦਾ, ਰਾਜਸਥਾਨ, ਮੱਧ ਪ੍ਰਦੇਸ਼ ਤੇ ਯੂਪੀ। ਦਰਸ਼ਕੋ, ਆ ਦੇਖੋ ਕਿੰਨਾ ਖੂਬਸੂਰਤ ਸੀਗਾ, ਇੱਕ, ਦੋ, ਤਿੰਨ, ਚਾਰ, ਮਤਲਬ ਇਹ ਅਲੱਗ-ਅਲੱਗ ਪੌੜੀਆਂ ਵੀ ਇਹਦੇ ਵਿੱਚ, ਉੱਤੇ ਤਾਂ ਸਿਖਰ ਤੇ ਛਤਰੀ ਬਣੀ ਹੋਈ ਆ, ਛਤਰੀ ਦਾ ਆਕਾਰ ਆ ਸਾਰਾ ਇਹਦੇ ਵਿੱਚ। ਤੁਹਾਨੂੰ ਮੈਂ ਦੱਸਦਾ, ਜਿਹੜਾ ਰਾਜਾ ਨਿਹਾਲ ਸਿੰਘ ਸੀ ਨਾ, ਦੱਸਿਆ ਜਾਂਦਾ ਵੀ ਇਹ ਵਿਆਹਿਆ ਸੀਗਾ ਰਾਏਬਰੇਲੀ ਦੇ ਵਿੱਚ, ਤੇ ਰਾਏਬਰੇਲੀ ਦੇ ਵਿੱਚ ਕਿਹਾ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਕੋਈ ਉੱਥੇ ਵੰਸ਼ ਰਹਿੰਦੀ ਸੀ, ਉਸ ਪਰਿਵਾਰ 'ਚ ਵਿਆਹ ਹੋਇਆ ਸੀ ਹਰਬੰਸ ਕੌਰ ਨਾਲ। ਇਹ ਹੋਰ ਵੀ ਖੋਜ ਦਾ ਵਿਸ਼ਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਉਸ ਖਾਨਦਾਨ ਦੇ ਵਿੱਚ ਰਾਜਾ ਨਿਹਾਲ ਸਿੰਘ ਵਿਆਹਿਆ ਗਿਆ ਸੀਗਾ। ਇਹ ਵੱਡੀ ਗੱਲ ਆ, ਹਨਾ। ਮਤਲਬ ਮੈਨੂੰ ਇਉਂ ਲੱਗਦਾ ਵੀ ਇਸ ਰਿਆਸਤ Dholpur riasat ਦਾ ਸੰਬੰਧ ਜ਼ਿਆਦਾਤਰ ਪੰਜਾਬੀਆਂ ਨਾਲ ਰਿਹਾ ਵਾ। ਜਦੋਂ ਪੰਜਾਬੀ ਵੀ ਅੱਜ ਤੋਂ ਸੌ ਸਾਲ ਪਹਿਲਾਂ ਇਸ ਰਿਆਸਤ ਦੇ ਵਿੱਚ ਆਇਆ, ਬਾਈ ਬਲਜੀਤ ਬੈਂਸ ਹੁਣੀ ਆਪਣੇ ਨਾਲ ਖੜੇ ਆ। ਵੀਰੇ ਸਤਿ ਸ੍ਰੀ ਅਕਾਲ। ਇਹ ਇਹਨਾਂ ਦਾ ਪਰਿਵਾਰ ਵੀ ਸੌ ਸਾਲ ਪਹਿਲਾਂ ਇੱਥੋਂ ਆਇਆ ਸੀ। ਜਦੋਂ ਇੱਥੇ ਆਇਆ ਸੀ ਤਾਂ ਇਹਨਾਂ ਨੂੰ ਵੀ ਮਤਲਬ ਪੂਰੀ ਇੱਜ਼ਤ, ਮਾਣ, ਰੁਤਬਾ ਤੇ ਸਹਾਇਤਾ ਇਸ ਰਿਆਸਤ ਵਾਲੇ ਨੇ ਦਿੱਤੀ ਸੀ। ਕਿਉਂ ਬਾਈ ਜੀ, ਹਨਾ?
ਹਾਂਜੀ ਹਾਂਜੀ, ਰਾਜਾ ਜੀ ਪੂਰੀ ਹੈਲਪ ਕਰਦੇ ਸੀ।
ਰਾਜੇ ਨੇ ਪੂਰੀ ਸਪੋਰਟ ਕੀਤੀ ਸੀ। ਮਤਲਬ ਇਸ ਰਿਆਸਤ ਦਾ ਪੰਜਾਬੀਆਂ ਦੇ ਨਾਲ ਬੜਾ ਗੂੜਾ ਸੰਬੰਧ ਰਿਹਾ ਵਾ। ਇੱਕ ਤਾਂ ਪਟਿਆਲਾ ਰਿਆਸਤ ਵਾਲੀ ਕੁੜੀ ਵੀ ਇੱਥੇ ਵਿਆਹੀ ਸੀ, ਨਾਭਾ ਰਿਆਸਤ ਵੀ ਇੱਥੇ ਵਿਆਹੀ ਸੀ, ਤੇ ਦੂਜਾ ਨਿਹਾਲ ਸਿੰਘ ਜੀ ਉੱਥੇ ਯੂਪੀ ਵਿਆਹੇ ਸੀਗੇ, ਉਹ ਵੀ ਪੰਜਾਬੀ ਸੀ ਮਹਾਰਾਜਾ ਰਣਜੀਤ ਸਿੰਘ ਜੀ, ਹਨਾ।
ਹਾਂਜੀ, ਬਸੁੰਧਰਾ।
ਇਸੇ ਕਰਕੇ ਆਪਣੀ ਰਿਆਸਤ ਪੰਜਾਬ ਦਾ ਇਹਦੇ ਨਾਲ ਇਸ ਰਿਆਸਤ ਨਾਲ ਗੂੜਾ ਸੰਬੰਧ ਰਿਹਾ। ਤੇ ਵਸੁੰਧਰਾ ਰਾਜੇ ਦਾ ਵੀ ਦੱਸਿਆ ਜਾਂਦਾ ਵੀ ਪੰਜਾਬੀਆਂ ਨਾਲ ਬਹੁਤ ਨੇੜਤਾ ਰਹੀ ਆ, ਹਨਾ। ਭਾਜਪਾ ਦੀ ਮੁੱਖ ਪਰਿਵਾਰਕ ਸੰਬੰਧ ਰਹੇ ਇੱਥੋਂ ਦੇ ਪੰਜਾਬੀਆਂ ਦੇ, ਕੋਈ ਲੁਕੀ ਗੱਲ ਨਹੀਂ ਗੀ, ਮਤਲਬ ਇੱਜ਼ਤ ਮਾਣ ਪੂਰਾ ਮਿਲਦਾ ਰਿਹਾ।
ਪਰਿਵਾਰਿਕ ਸੰਬੰਧ ਆ।
ਇਹ ਵੀ ਉਹਨਾਂ ਦੀ ਵਿਰਾਸਤ ਦੇ ਵਿੱਚੋਂ ਇੱਕ ਘੰਟਾ ਘਰ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਗੋਪੀ ਵੀਰ ਇੱਧਰੋਂ ਕਰਕੇ ਦਿਖਾਉਂਦੇ ਜਾਓ ਵੀ ਦੋ ਰੰਗ ਦਾ, ਇੱਕ ਲਾਲ ਪੱਥਰ ਵਰਤਿਆ ਗਿਆ ਵਾ, ਇੱਕ ਚਿੱਟਾ ਜਿਹਾ ਪੱਥਰ ਇਹਦੇ ਵਿੱਚ ਵਰਤਿਆ ਗਿਆ ਵਾ। ਸੁਣ ਮੇਰਾ ਦੱਸਦੇ ਆ, ਮੁੱਢਲੀ ਜਾਣਕਾਰੀ ਦੇ ਦਿਆਂ ਵੀ ਰਾਜਾ ਨਿਹਾਲ ਸਿੰਘ ਦਾ ਜਨਮ ਅਠਾਰਾਂ ਸੌ ਤਰੇਹਠ ਈਸਵੀ ਚ ਹੋਇਆ ਸੀ ਤੇ ਅਠਾਰਾਂ ਸੌ ਤਿਹੱਤਰ ਚ ਉਹ ਗੱਦੀ ਤੇ ਬੈਠੇ ਸੀਗੇ, ਤੇ ਰਾਜਾ ਮਹਾਰਾਜਾ ਭਗਵੰਤ ਸਿੰਘ ਤੋਂ ਬਾਅਦ ਬੈਠੇ ਸੀ ਇਹ ਗੱਦੀ ਤੇ। ਤੇ ਉਸ ਸਮੇਂ ਇਹਨਾਂ ਦੀ ਉਮਰ ਗਿਆਰਾਂ ਸਾਲ ਦੀ ਹੁੰਦੀ ਸੀ ਰਾਜਾ ਨਿਹਾਲ ਸਿੰਘ ਦੀ, ਤੇ ਇਹਨਾਂ ਦੀ ਮੌਤ ਉੱਨੀ ਸੌ ਇੱਕ ਵਿੱਚ ਹੋਈ ਸੀ। ਇਹਨਾਂ ਦੇ ਉੱਤਰਾਧਿਕਾਰੀ ਬਣੇ ਸੀ ਰਾਜਾ ਰਾਮ ਸਿੰਘ। ਧੌਲਪੁਰ ਦੇ ਵਿੱਚ ਤੁਹਾਨੂੰ ਮੈਂ ਰਾਜਾ ਨਿਹਾਲ ਸਿੰਘ ਦੀ ਮੌਤ ਸਮੇਂ ਰੇਲ ਨੈਟਵਰਕ, ਹਸਪਤਾਲ, ਸੜਕਾਂ ਤੇ ਹੋਰ ਸਹੂਲਤਾਂ ਵੀ ਸਾਰੀਆਂ ਉਦੋਂ ਬਣਾਈਆਂ ਗਈਆਂ ਸੀ। ਮਤਲਬ ਜਿਹੜੀਆਂ ਦੁਨੀਆ 'ਚ ਉਸ ਸਮੇਂ ਸਹੂਲਤਾਂ ਚੱਲਦੀਆਂ ਸੀ ਭਾਰਤ ਤੋਂ ਬਾਹਰ, ਉਹ ਸਾਰੀਆਂ ਸਹੂਲਤਾਂ ਨੂੰ ਇਸ Dholpur riasat 'ਚ ਉਤਾਰਿਆ ਗਿਆ ਸੀਗਾ। ਨੈਰੋ ਗੇਜ ਰੇਲਵੇ ਲਾਈਨ ਉਹ ਹਜੇ ਤੱਕ ਵੀ ਚੱਲਦੀ ਰਹੀ ਆ, ਉਹ ਤਾਂ ਜਿੱਤੀ ਸੀਗੀ ਇਹਨਾਂ ਨੇ, ਹਨਾ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖੂਬੀਆਂ ਇਸ ਰਿਆਸਤ ਦੀਆਂ। ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਮਿਲਾਂਗੇ। ਬਾਈ ਬਲਜੀਤ ਬੈਂਸ ਦਾ ਧੰਨਵਾਦ ਜਿਹੜਾ ਨਾਲ ਸਾਥ ਦਿੱਤਾ। ਰਾਤ ਆਪਾਂ ਇਹਨਾਂ ਕੋਲੇ ਸੀਗੇ ਤੇ ਪੁਰਾਣੇ ਸੰਬੰਧ ਆ ਨਾਲ ਕਿਤੇ। ਇੱਧਰ ਵੀਰਾ ਰਾਜਵੀਰ ਹਨ, ਰਾਜਵੀਰ, ਰਾਜਵੀਰ ਵੀਰਾ, ਤੇ ਇੱਧਰ ਆਪਣਾ ਬੈਂਸ ਸਾਹਿਬ ਛੋਟਾ।
ਹਾਂਜੀ ਭਾਈ ਰਾਜ।
ਕਿਵੇਂ ਆ?
ਵਧੀਆ।
ਚੜ੍ਹਦੀ ਕਲਾ?
ਹਾਂਜੀ।
ਤੇ ਚੜ੍ਹਦੀ ਕਲਾ ਕੰਮ ਹੋ ਗਿਆ। ਇਹਨਾਂ ਨੇ ਸਾਥ ਦਿੱਤਾ, ਮੀਂਹ ਪੈਂਦਾ ਸੀਗਾ, ਵਿਚਾਰਾ ਛਤਰੀ ਲੈ ਕੇ ਕੈਮਰੇ ਨੂੰ ਫੜਿਆ, ਹਨਾ, ਫੇਰ ਕਿਤੇ ਗੱਲ ਲੋਟ ਆਈ ਆ। ਤੇ ਧੰਨਵਾਦ ਭਰਾ ਤੁਹਾਡਾ ਸਾਰਿਆਂ ਦਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆਂ। ਮਿਹਰਬਾਨੀ, ਧੰਨਵਾਦ।